ਹੁਣ ਆਈਏ ਦੂਜੀ ਗੱਲ ਤੇ। ਅਸੀਂ ਪੰਜਾਬ ਸਰਕਾਰ ਦੇ ਨਾਲ ਉਦੋਂ ਖੜ੍ਹਦੇ ਹਾਂ ਜਦੋਂ ਪੰਜਾਬ ਸਰਕਾਰ ਨੂੰ ਜ਼ਰੂਰਤ ਹੁੰਦੀ ਹੈ ਸਾਡੇ ਸਮਰਥਨ ਦੀ। ਜਦੋਂ ਪੰਜਾਬ ਲਈ ਗੱਲ ਕਰਦੀ ਹੈ ਤਾਂ ਅਸੀਂ ਵੀ ਉਹਨਾਂ ਦੇ ਨਾਲ ਖੜ੍ਹਦੇ ਹਾਂ ਕਿ ਹਾਂ ਭਾਈ, ਜ਼ਰੂਰੀ ਹੈ ਗੱਲ ਕਰਨੀ। ਪਰ ਜਦੋਂ ਗਲਤ ਗੱਲ ਤੇ ਇਹ ਕਹਿੰਦੇ ਆ ਕਿ ਤੁਸੀਂ ਸਾਡੀ ਨੁਕਤਾਚੀਨੀ ਨਾ ਕਰੋ, ਜੇ ਕਰਦੇ ਹੋ ਤਾਂ ਤੁਸੀਂ ਦਿੱਲੀ ਦਰਬਾਰ ਦੇ ਯਾਨੀ ਭਾਰਤੀ ਜਨਤਾ ਪਾਰਟੀ ਦੇ ਏਜੰਟ, ਤਾਂ ਫਿਰ ਦੁਚਿੱਤੀ ਦਾ ਮਾਹੌਲ ਹੀ ਨਹੀਂ ਬਣਦਾ, ਬਲਕਿ ਸੱਚ ਜਿਹੜਾ ਹੈ ਨਾ, ਤੱਥ ਹੈ ਜਿਹੜਾ, ਉਹ ਕਿਤੇ ਨਾ ਕਿਤੇ ਮਰਦਾ ਹੈ। ਤੇ ਸਾਡੀ ਡਿਊਟੀ ਬਣਦੀ ਹੈ ਆਮ ਸ਼ਹਿਰੀ ਜਾਂ ਆਮ ਪੱਤਰਕਾਰ ਦੇ ਤੌਰ ਤੇ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਮਰਨ ਨਾ ਦਈਏ। ਹੁਣ ਤੁਸੀਂ ਦੇਖੋ ਕਿ ਅੰਕੜਿਆਂ ਦੇ ਲਿਹਾਜ਼ ਨਾਲ ਪਹਿਲਾਂ ਹੀ ਇਹਨਾਂ ਦੇ ਸਿੰਗ ਫਸੇ SDRF ਦੇ ਪੈਸੇ ਨੂੰ ਲੈ ਕੇ। ਕੱਲ੍ਹ ਇੱਕ ਸੁਣਵਾਈ ਹੋਈ ਹੈ ਸਾਹਿਬ ਹਾਈ ਕੋਰਟ ਦੇ ਵਿੱਚ, ਇੰਟਰਸਟਿੰਗ ਸੁਣਵਾਈ ਸੀਗੀ। ਸੁਣਵਾਈ ਸੀਗੀ SC ਭਾਈਚਾਰੇ ਦੀ ਜਿਹੜੀ ਇੱਕ ਸਕੀਮ ਹੈ ਜਿਸ ਨੂੰ ਆਪਾਂ ਸਕਾਲਰਸ਼ਿਪ ਕਹਿ ਦਿੰਦੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਆ। ਕੱਲ੍ਹ ਹਾਈ ਕੋਰਟ ਨੇ ਬੜੀ ਜ਼ਬਰਦਸਤ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਕੇਂਦਰ ਸਰਕਾਰ ਤੇ ਦੋਸ਼ ਮੜ੍ਹ ਕੇ ਆਪਣੀ ਜ਼ਿੰਮੇਵਾਰੀ ਤੋਂ ਬਚਣ ਦਾ ਯਤਨ ਨਾ ਕਰੋ, ਇੱਦਾਂ ਨਹੀਂ ਚੱਲਣ ਦਿਆਂਗੇ ਅਸੀਂ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ, ਜਨਵਰੀ ਦਾ ਮਹੀਨਾ, ਪੰਜਾਬ ਦੇ ਜਿਹੜੇ ਚੀਫ ਸੈਕਟਰੀ ਤੇ ਇਸ ਤੋਂ ਇਲਾਵਾ ਭਾਰਤ ਸਰਕਾਰ ਦੇ ਜਿਹੜੇ ਸਮਾਜਿਕ ਨਿਆਂ ਮੰਤਰਾਲਿਆ ਦੇ ਜਿਹੜੇ ਯਾਨੀ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਵੀ ਆ ਜਾਂਦਾ ਉਹਦੇ 'ਚ, ਸੋਸ਼ਲ ਜਸਟਿਸ ਮਿਨਿਸਟਰੀ ਕਹਿ ਲਓ, ਉਹਦੇ ਸੈਕਟਰੀ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਮਸਲੇ ਦੇ ਹੱਲ ਦੇ ਹੁਕਮ ਦਿੱਤੇ ਗਏ ਸਨ। ਤੇ ਕਿਹਾ ਗਿਆ ਸੀਗਾ ਕਿ 30 ਜੂਨ 25 ਤੱਕ ਹਰ ਹਾਲ ਦੇ ਵਿੱਚ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਰਾਸ਼ੀ ਹੈ ਲਾਭਪਾਤਰੀਆਂ ਦੇ ਖਾਤੇ 'ਚ ਪਾਓ, ਨਹੀਂ ਤਾਂ ਅਦਾਲਤੀ ਅਵਗਿਆ ਮੰਨੀ ਜਾਏਗੀ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਬਈ ਗੱਲ ਇਹ ਹੋਈ ਆ ਕਿ ਕੋਰਟ ਨੇ ਇਹ ਹੁਕਮ ਕਰ ਦਿੱਤਾ ਕਿ ਭਾਈ ਤੁਹਾਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਭ ਕੁਝ ਕਰਨਾ ਪਵੇਗਾ ਤੇ ਇਸ ਤੋਂ ਇਲਾਵਾ ਅਗਲੀ ਸੁਣਵਾਈ ਤੇ ਪੇਸ਼ ਹੋਵੋ, ਹਲਫਨਾਮਾ ਦਾਖਲ ਕਰੋ, ਉਹਦੇ 'ਚ ਦੱਸਿਆ ਜਾਵੇ ਕਿ ਦੇਣਦਾਰੀ ਕਿੰਨੀ ਹੈ ਸਕੀਮ ਦੇ ਤਹਿਤ? ਸਾਲ 2017-18, 18-19, ਫਿਰ ਅੱਗੇ 19-20, ਇਸ ਸਮੇਂ ਦੇ ਦੌਰਾਨ ਉਹ ਦੇਣਦਾਰੀ ਕੀ ਰਹੀ ਹੈ? ਕਿਉਂਕਿ ਬਹੁਤ ਲੰਮੇ ਸਮੇਂ ਤੋਂ ਬਕਾਏ ਅਟਕੇ ਪਏ ਨੇ। ਇੱਥੇ ਆਮ ਆਦਮੀ ਪਾਰਟੀ ਦਾ ਮੈਂ ਦੋਸ਼ ਨਹੀਂ ਗਿਣਾਂਗਾ, ਮੈਂ ਵਾਰ-ਵਾਰ ਕਹਿਣਾ ਹੁੰਦਾ ਕਿ ਉਹ ਪਿਛਲੀਆਂ ਸਰਕਾਰਾਂ ਦਾ ਵੀ ਦੋਸ਼ ਹੋਣਾ, ਪਰ ਹੁਣ ਕਿਉਂਕਿ ਇਹਨਾਂ ਨੂੰ ਆਇਆਂ 3, 3.5 ਸਾਲ ਤੋਂ ਉੱਤੇ ਹੋ ਗਏ ਨੇ, ਇਹਨਾਂ ਚੀਜ਼ਾਂ ਨੂੰ ਹੱਲ ਕਰਨ ਦੀ ਜ਼ਿੰਮੇਵਾਰੀ ਇਹਨਾਂ ਦੀ ਸੀ। ਸੋ ਇਸ ਕਰਕੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਬਰੀ ਨਹੀਂ ਕਰ ਸਕਦੇ ਕਿ ਤੁਹਾਨੂੰ ਵੀ ਹੁਣ ਇਸ ਮਾਮਲੇ ਦੇ ਵਿੱਚ, ਕਿਉਂਕਿ ਦੇਖੋ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਤੇ ਆਪਦੀ ਰਾਸ਼ੀ ਦੇ ਦਿੱਤੀ ਹੈ ਜੀ, ਜੋ ਸਾਡਾ ਹਿੱਸਾ ਬਣਦਾ 60% ਉਹ ਅਸੀਂ ਦੇਤਾ। ਇਹਨਾਂ ਨੇ ਹੁਣ ਨਹੀਂ ਪਾਇਆ ਆਪਦਾ, ਨਹੀਂ ਅੱਗੇ ਦਿੱਤਾ, ਤਾਂ ਅਸੀਂ ਕੀ ਕਰੀਏ? ਕਿਉਂਕਿ ਉਧਰ ਤੁਹਾਨੂੰ ਪਤਾ ਇੱਕ ਵਿਵਾਦ ਪੈਦਾ ਹੋ ਗਿਆ ਸੀ, ਬੱਚੇ ਡਿਗਰੀਆਂ ਕਰ ਲੈਂਦੇ ਆ, ਜਿਹੜੇ ਵਿੱਦਿਅਕ ਸੰਸਥਾਵਾਂ ਦੇ ਸੰਚਾਲਕ ਨੇ, ਚਲਾਉਣ ਵਾਲੇ ਨੇ, ਉਹ ਉਹਨਾਂ ਦੀਆਂ ਡਿਗਰੀਆਂ ਦੇਣ ਤੋਂ ਰੋਕ ਲਾ ਲੈਂਦੇ ਆ ਕਿ ਇਨਕਾਰੀ ਹੋ ਜਾਂਦੇ ਆ, ਅਸੀਂ ਨਹੀਂ ਡਿਗਰੀਆਂ ਦੇਣੀਆਂ। ਤਾਂ ਉਹ ਅੱਗੇ ਮੰਨ ਲਓ ਉਹਨਾਂ ਨੇ ਜੌਬ ਵਾਸਤੇ ਕੋਈ ਕੋਸ਼ਿਸ਼ ਕਰਨੀ ਆ, ਕੋਈ ਹੋਰ ਕੈਰੀਅਰ ਦਾ ਚੋਣ ਕਰਕੇ ਰਸਤਾ ਕੋਈ ਆਪਣਾ ਅਖਤਿਆਰ ਕਰਨਾ ਹੈ, ਤਾਂ ਮਤਲਬ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਉਲਝਦੇ ਨੇ। ਸਾਫ਼ ਹੈ ਨਾ, ਸਪਸ਼ਟ ਹੈ। ਸੋ ਇਸ ਵਾਸਤੇ ਹੁਣ ਇਹ ਫਰਜ਼ ਬਣਦਾ ਇਹਨਾਂ ਦਾ ਕਿ ਬਾਈ ਸਾਰੀਆਂ ਚੀਜ਼ਾਂ ਕਲੀਅਰ ਕਰੋ ਤੇ ਇਸ ਫਿਟਕਾਰ ਤੋਂ ਬਾਅਦ, ਇਸ ਝਾੜ ਤੋਂ ਬਾਅਦ ਸਬਕ ਸਿੱਖੋ ਕਿ ਜੇ ਤੁਹਾਡੇ ਕੋਲ ਕੁਝ ਨਹੀਂ ਹੈ ਤਦ ਵੀ ਤੁਹਾਨੂੰ ਸਾਫ਼ ਕਰਨ ਦੀ ਜ਼ਰੂਰਤ ਹੈ। ਫਿਰ ਖਜ਼ਾਨਾ ਭਰਪੂਰ, ਖਜ਼ਾਨਾ ਭਰਪੂਰ ਨਾ ਕਿਹਾ ਕਰਨ, ਬਲਕਿ ਕਿਹਾ ਕਰੋ ਕਿ ਖਜ਼ਾਨਾ ਚੂਰੋ ਚੂਰ ਹੋ ਗਿਆ, ਮਜਬੂਰ ਹੋ ਗਿਆ। ਤੇ ਜੇ ਹੈਗੇ ਆ ਤੇ ਫਿਰ ਝੀਸੀ ਕਾਹਦੀ ਵੱਟਣੀ ਆ? ਉਧਰੋਂ 60% ਜੇ ਆ ਗਿਆ, 40% ਆਪਣਾ ਨੱਕੀ ਕਰਕੇ ਤੇ ਜੋ ਵੀ ਲਾਭਪਾਤਰੀ ਦੇ ਖਾਤੇ 'ਚ ਪਾ ਦਿਓ, ਗੱਲ ਖਤਮ, ਕਿੱਸਾ ਹੀ ਖਤਮ। ਦੇਖਦੇ ਆ ਅਗਲੀ ਸੁਣਵਾਈ ਤੇ ਕੀ ਬਣੇਗਾ।